ਤਸਵੀਰਾਂ ਦੇਖ ਸਕਦੇ ਹੋ। ਦੱਸਦੇ ਕਿ ਤਸਵੀਰਾਂ ਨੇ ਜਿਹੜੀਆਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ ਕਿ ਇੱਕ ਵਿਅਕਤੀ ਦੁਆਰਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਦੇ ਨਾਲ ਕਿਸ ਤਰ੍ਹਾਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੀ ਹਾਂ, ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਔਰ ਇਸ ਦੇ ਨਾਲ ਹੀ ਅੱਗ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਦੱਸਦੇ ਕਿ ਬੀਤੇ ਦਿਨੀ ਛੱਬੀ ਜਨਵਰੀ ਵਾਲੇ ਦਿਨ ਗਣਤੰਤਰ ਦਿਵਸ ਮੌਕੇ ਦੇਸ਼ ਦੇ, ਦੱਸਦੀਏ ਕਿ ਦੇਸ਼ ਭਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ ਅਤੇ ਕਰੀਬ ਇੱਕ ਸ਼ਰਾਰਤੀ ਇੱਕ ਅਨਸਰ ਦੇ ਵੱਲੋਂ ਕਹਿ ਸਕਦੇ ਹਾਂ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਦੇ ਉੱਤੇ ਪਹੁੰਚ ਜਾਂਦਾ ਹੈ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਤਸਵੀਰ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਬੇਸ਼ੱਕ ਉਸ ਦੋਸ਼ੀ ਨੂੰ ਅ, ਫੜ ਕੇ ਸਲਾਖਾਂ ਦੇ ਪਿੱਛੇ ਭੇਜ ਦਿੱਤਾ, ਲੇਕਿਨ ਅੱਜ ਅੰਮ੍ਰਿਤਸਰ ਦੇ ਕਾਂਗਰਸੀ ਨੇਤਾਵਾਂ ਦੇ ਵੱਲੋਂ ਹੈਰੀਟੇਜ ਸਟਰੀਟ ਪਹੁੰਚ ਕੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਤਸਵੀਰ ਦੇ ਨਜ਼ਦੀਕ ਪਹੁੰਚ ਕੱਚੀ ਲੱਸੀ ਦੇ ਨਾਲ ਉਸ ਨੂੰ ਧੋਤਾ ਗਿਆ ਤਾਂ ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾ ਸਕੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਉੱਤੇ ਜ਼ਰੂਰ ਸਵਾਲੀਆ ਨਿਸ਼ਾਨ ਵੀ ਖੜੇ ਕੀਤੇ ਜਾ ਰਹੇ ਨੇ ਕਿ ਪੰਜਾਬ ਬੰਦ ਦੀ ਕਾਲ ਵੀ ਹੈ ਜਿਹੜੀ ਦਿੱਤੀ ਗਈ ਸੀ, ਤਾਂ ਡਾਕਟਰ ਰਾਜ ਕੁਮਾਰ ਵੇਰਕਾ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਪੰਜਾਬ ਬੰਦ ਦੀ ਕਾਲ ਦਿੱਤੀ ਜਾਵੇ।
ਅੱਜ ਇਹ ਜਿਹੜੀ ਘਟਨਾ ਹੋਈ ਹੈ, ਇਹ ਅੰਮ੍ਰਿਤਸਰ ਦੀ ਪਾਵਨ ਧਰਤੀ ਦੇ ਉੱਪਰ ਚਾਰ ਗਜ ਦੀ ਦੂਰੀ ਦੇ ਉੱਪਰ ਪੁਲਿਸ ਥਾਣਾ ਹੋਵੇ ਔਰ ਇੱਥੇ ਉਹ ਕਹਿੰਦੇ ਆ ਕਿ ਇਸ ਇਸ ਇਲਾਕੇ 'ਚ ਸੁਰੱਖਿਆ ਦੇ ਚਾਨ ਚੌਕ ਅਸੀਂ ਇੰਤਜ਼ਾਮਾਤ ਕੀਤੇ, ਸਰਕਾਰ ਦਾਅਵਾ ਕਰਦੀ ਹੈ, ਔਰ ਇਹ ਘਟਨਾ ਇਹ ਗੁਰੂਆਂ ਦੀ ਧਰਤੀ ਦੇ ਉੱਪਰ ਜਲਿਆਂਵਾਲੇ ਬਾਗ ਦੇ ਲਾਗੇ ਔਰ ਦਰਬਾਰ ਸਾਹਿਬ ਦੇ ਲਾਗੇ ਹੋ ਜਾਣੀ, ਮੈਂ ਸਮਝਣਾ ਹੈ ਕਿ ਇਹ ਸ਼ਰਮਸ਼ਾਰ ਘਟਨਾ ਹੈ ਔਰ ਇਹਦੇ ਖਿਲਾਫ ਜਿਹੜੇ ਵੀ ਕੋਈ ਦੋਸ਼ੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਕਿਉਂਕਿ ਕੱਲ ਕੱਲ ਬਾਬਾ ਸਾਹਿਬ ਅੰਬੇਦਕਰ ਨੂੰ ਲੋਕ ਨਮਨ ਕਰਨ ਵਾਸਤੇ ਆ ਰਹੇ ਸੀ, ਕੱਲ ਗਣਤੰਤਰ ਦਿਵਸ ਸੀ ਔਰ ਨਾ ਸਾਫ ਸਫਾਈ ਇੱਥੇ ਕੀਤੀ ਗਈ, ਨਾ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ। ਇਹਦੇ ਪਿੱਛੇ ਸਾਜ਼ਿਸ਼ ਕਿਸ ਦੀ ਹੈ? ਇਹਦੇ ਪਿੱਛੇ ਜ਼ਿੰਮੇਵਾਰੀ ਕਿਸ ਦੀ ਹੈ? ਇਹਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਸਰਕਾਰ ਦੀ ਹੈ ਔਰ ਸਰਕਾਰ ਜਵਾਬ ਦੇ।
ਡਾਕਟਰ ਸਾਹਿਬ, ਤੁਸੀਂ ਇੱਥੇ ਹਥੌੜਾ ਵੀ ਲੈ ਕੇ ਪਹੁੰਚੇ, ਪੌੜੀ ਵੀ ਆਈ ਹੈ।
ਮੈਂ ਕਹਿ ਰਿਹਾ ਕਿ ਸਰਕਾਰ ਦਾ ਕੋਈ ਸੁਰੱਖਿਆ ਦਾ ਕੋਈ ਇੰਤਜ਼ਾਮ ਹੈ ਹੀ ਨਹੀਂ ਸੀ ਔਰ ਸਰਕਾਰ ਜ਼ਿੰਮੇਵਾਰ ਹੈ, ਅਸੀਂ ਸਰਕਾਰ ਤੋਂ ਜਵਾਬ ਮੰਗਦੇ ਹਾਂ।
ਅੱਜ ਪੂਰੇ ਪੰਜਾਬ ਨੂੰ ਬੰਦ ਦੀ ਕਾਲ ਦਿੱਤੀ ਗਈ ਹੈ।
ਕਰ ਲੈ। ਬਿਲਕੁਲ, ਅੱਜ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਹੈ। ਅਗਰ ਸਖਤ ਕਾਰਵਾਈ ਨਹੀਂ ਹੋਈ ਤੇ ਫਿਰ ਪੰਜਾਬ ਔਰ ਦੇਸ਼ ਬੰਦ ਦੀ ਵੀ ਕਾਲ ਦਿੱਤੀ ਜਾ ਸਕਦੀ।
ਡਾਕਟਰ ਸਾਹਿਬ, ਬੰਦਾ ਤਾਂ ਅਰੈਸਟ ਹੋ ਗਿਆ, ਹੋਰ ਕਾਰਵਾਈ ਕਿਹੜੀ ਹੋਣੀ ਚਾਹੀਦੀ ਹੈ?
ਬਈ ਗੱਲ ਨਹੀਂ ਸਮਝਦੇ, ਇਹਦੇ ਪਿੱਛੇ ਕੌਣ ਆ? ਬਈ ਕਿਹੜੀ ਸਰਕਾਰ ਦਾ ਚਾਚਾ, ਤਾਇਆ, ਮਾਸੜ, ਫੁੱਫੜ ਹੈਗਾ? ਉਹਦਾ ਚਿਹਰਾ ਨੰਗਾ ਹੋਣਾ ਚਾਹੀਦਾ। ਉਹ ਤੇ ਇੱਕ ਫੀਲਾ ਜਿਹੜਾ ਫੜਿਆ, ਇਹਦੇ ਪਿੱਛੇ ਹੋਰ ਤਾਕਤਾਂ ਸੀ, ਉਹਨੂੰ ਨੰਗਿਆ ਕਰਨਾ ਚਾਹੁੰਦਾ।